ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਂਦੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵੱਖ-ਵੱਖ ਇਲਾਕਿਆਂ ਵਿੱਚ ਹੋ ਰਹੀਆਂ ਬਾਰਿਸ਼ਾਂ ਕਰਕੇ ਹੜ੍ਹ ਦਾ ਮਾਹੌਲ ਬਣਿਆ ਹੋਇਆ ਹੈ। ਕਈ ਇਲਾਕੇ ਪਾਣੀ ਦੀ ਚਪੇਟ ਵਿੱਚ ਆਉਣ ਕਾਰਨ ਬਹੁਤ ਬੁਰੀ ਹਾਲਤ ਵਿੱਚ ਹਨ। ਇਸੇ ਤਰ੍ਹਾਂ ਲੁਧਿਆਣਾ ਰਾਹੋਂ ਰੋਡ ਤੇ ਪੈਂਦੇ ਪਿੰਡ ਸਸਰਾਲੀ ਕਲੋਨੀ ਦੇ ਸਤਲੁਜ ਬੰਨ੍ਹ ਤੇ ਢਾਹ ਲੱਗੀ ਹੋਈ ਹੈ, ਜੋ ਲਗਾਤਾਰ ਪਾਣੀ ਬੰਨ੍ਹ ਨੂੰ ਖਾ ਰਿਹਾ ਹੈ ਤੇ ਪਾਣੀ ਨਜ਼ਦੀਕ ਆ ਰਿਹਾ ਹੈ। ਅੱਜ ਸਵੇਰੇ ਸੱਤ ਵਜੇ ਤੋਂ ਲੈ ਕੇ ਹੁਣ ਤੱਕ ਵਰਦੇ ਮੀਂਹ ਵਿੱਚ ਪਿੰਡ ਸਸਰਾਲੀ ਕਲੋਨੀ ਅਤੇ ਆਸ-ਪਾਸ ਦੇ ਇਲਾਕਿਆਂ ਦੇ ਨੌਜਵਾਨਾਂ ਵੱਲੋਂ ਪਾਣੀ ਨੂੰ ਰੋਕਣ ਲਈ ਲਗਾਤਾਰ ਯਤਨ ਕੀਤਾ ਜਾ ਰਿਹਾ ਹੈ। ਇਸ ਮੌਕੇ ਤੇ ਸਾਡੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆਮ ਲੋਕਾਂ ਨੇ ਕੀ ਕਿਹਾ, ਆਓ ਸੁਣਦੇ ਹਾਂ ਲੁਧਿਆਣਾ ਤੋਂ ਸੁਖਵਿੰਦਰ ਸੁਖੀ ਦੀ ਖਾਸ ਰਿਪੋਰਟ। ਪੰਜਾਬ ਦੀ ਹਰ ਤਰ੍ਹਾਂ ਦੀ ਖਬਰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਬਿਲਕੁਲ ਹੀ ਪਾਣੀ ਬੰਨ ਦੇ ਨਜ਼ਦੀਕ ਲੱਗ ਚੁੱਕਿਆ, ਤਕਰੀਬਨ ਥੋੜਾ ਬਹੁਤ ਹੀ ਫਰਕ ਰਹਿ ਚੁੱਕਿਆ ਹੈ ਤੇ ਬੰਨ ਦੇ ਨਜ਼ਦੀਕ ਪਾਣੀ ਲੱਗ ਚੁੱਕਿਆ ਹੈ।
ਕਾਲਾ ਜਿਹੜੀ
ਬੰਨ ਦੇ ਨਾਲ ਲੱਗ ਚੁੱਕਿਆ ਹੈ ਤੇ ਕੀ ਇਹਦੇ ਵਿੱਚ ਕੀ ਕਹਿਣਾ?
ਦੇਖੋ ਜੀ, ਪਾਣੀ ਪਿੱਛੋਂ ਜਿਹੜਾ ਪਹਾੜਾਂ ਦੇ ਵਿੱਚ ਮੀਂਹ ਪੈ ਰਿਹਾ, ਉਹ ਪਾਣੀ ਕਿਸੇ ਹਾਲਤ 'ਚ ਰੁਕ ਨਹੀਂ ਸਕਦਾ। ਜਿੰਨਾ ਚਿਰ ਬਾਰਿਸ਼ਾਂ ਬੰਦ ਨਹੀਂ ਹੁੰਦੀਆਂ, ਇੱਥੇ ਪਾਣੀ ਨਹੀਂ ਰੁਕਣਾ। ਪਾਣੀ ਜਿੰਨਾ ਦਰਿਆ ਦੇ ਵਿੱਚ ਛੱਡ ਰਹੇ ਆ, ਓਨਾ ਚਿਰ ਇਹ ਜਿਹੜੀ ਖਾਰ ਪੈ ਰਹੀ ਹੈ ਨਹੀਂ ਰੁਕਣੀ। ਹੁਣ ਦੇਖੋ, ਪਰੇ ਤੋਂ ਰੁੜਦਾ ਰੁੜਦਾ ਉਰੇ ਤੱਕ ਲੈ ਗਿਆ, ਅੱਜ ਜਮਾਂ ਬੰਨ੍ਹ ਦੇ ਨਾਲ ਲੱਗ ਗਿਆ। ਤੇ ਇਹ ਤੇ ਹੁਣ ਪ੍ਰਸ਼ਾਸਨ ਨੂੰ ਉਦੋਂ ਦਾ ਚਾਹੀਦਾ ਸੀ ਕੋਈ ਕਾਰਵਾਈ ਕਰਦੇ। ਪ੍ਰਸ਼ਾਸਨ ਉਦੋਂ ਦਾ ਆਉਂਦਾ, ਗੇੜੇ ਮਾਰ ਕੇ ਚੱਲ ਜਾਂਦਾ, ਕੀਤਾ ਕੁਛ ਨਹੀਂ ਹੈਗਾ ਇੱਥੇ। ਇਸ ਕਰਕੇ ਮਤਲਬ ਕੋਈ ਆਸ ਲੱਗਦੀ ਨਹੀਂ। ਹੁਣ ਹਾਲਾਤ ਜਿਹੜੇ ਆ ਬੜੇ ਨਾਜ਼ੁਕ ਆ। ਲੋਕਾਂ ਨੂੰ ਵੀ ਚਾਹੀਦਾ ਆਪਣੀ ਚੁਕੰਨੇ ਰਹਿਣ ਬਸ। ਇਹ
ਮਤਲਬ ਕਿ ਲੋਕਾਂ ਨੂੰ ਸੁਰੱਖਿਆ ਥਾਵਾਂ ਤੇ ਜਾਣਾ ਚਾਹੀਦਾ, ਉੱਚੀ ਜਗ੍ਹਾ ਤੇ।
ਚਾਹੀਦਾ ਜਾਣਾ, ਆਪਣਾ ਮਾਲ ਡੰਗਰ ਸੁਰੱਖਿਆ ਥਾਵਾਂ ਤੇ ਕੱਢ ਲੈਣਾ ਚਾਹੀਦਾ, ਠੀਕ ਹੈ ਨਾ? ਜ਼ਰੂਰੀ ਹੈ ਇਹ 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 ਸੰਦੇਸ਼ ਦਿਓ ਵੀ ਆਪਣਾ ਸੁਰੱਖਿਆ ਥਾਵਾਂ ਤੇ ਆਪਣਾ ਮਾਲ ਡੰਗਰ ਜਿਹੜਾ ਉਹ ਬਚਾਉਣ, ਠੀਕ ਹੈ। ਆਹ ਖਾ ਨਾਲ ਨਾਲ ਦੇ ਪਿੰਡਾਂ ਵਾਲੇ ਜਿਹੜੇ ਹੈਗੇ ਆ ਇਹਨਾਂ ਨੂੰ।
ਸਰਪੰਚ ਸਾਹਿਬ, ਤੁਸੀਂ ਮੌਜੂਦਾ ਹੈਗੇ ਨੇ, ਕੀ ਕਹਿਣਾ ਚਾਹੁੰਦੇ, ਹਾਲਾਤ ਕੀ ਬੰਨ ਦੇ ਇਸ ਟਾਈਮ, ਕੀ ਕੰਡੀਸ਼ਨ ਦੱਸਦੇ ਆ?
ਦੇਖੋ, ਮੈਂ ਹੁਣ ਇਸ ਚੀਜ਼ ਤੇ ਸਿਆਸਤ ਨਹੀਂ ਕਰਨੀ ਚਾਹੁੰਦਾ। ਅੱਜ ਸਾਡੇ ਤਾਂ ਔਖੀ ਘੜੀ ਆ, ਅੱਜ ਔਖਾ ਟਾਈਮ ਆ। ਅੱਜ ਦੇਖੋ, ਪੂਰੇ ਸਵੇਰ ਦੇ ਸੱਤ ਵਜੇ ਦੇ ਲੋਕ ਲੱਗੇ ਆ, ਤਰ੍ਹਾਂ ਤਰ੍ਹਾਂ ਕਰ ਰਹੇ ਆ। ਅੱਜ ਹਾਹਾਕਾਰ ਮਚੀ ਪਈ ਆ। ਕਈ ਲੋਕ ਪਿੰਡਾਂ ਚੋਂ ਫੋਨ ਰਹੇ, ਸਮਾਨ ਬੰਨ੍ਹ ਲਈਏ ਸਰਪੰਚ ਸਾਹਿਬ। ਮੈਂ ਉਹਨਾਂ ਨੂੰ ਫੇਰ ਹੌਸਲਾ ਦੇ ਰਿਹਾ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਆਪਣੇ ਤੇ ਪਰਮਾਤਮਾ ਦੀ ਕਿਰਪਾ, ਨਹੀਂ ਹੁੰਦਾ। ਪਰ ਅੱਜ ਲੋਕਾਂ ਦੇ ਵਿੱਚ ਇੱਕ ਝੂਠਾ ਮੈਸੇਜ ਵੀ ਫੈਲਿਆ ਜਾ ਰਿਹਾ ਵਾ, ਪਰ ਹਕੀਕਤ ਵੀ ਆ। ਹਕੀਕਤ ਇਹ ਆ, ਤੁਸੀਂ ਵੀ ਕਈ ਵਾਰੀ ਕਵਰੇਜ ਕੀਤੀ ਆ, ਅਸੀਂ ਬਹੁਤ ਰੌਲਾ ਪਾਇਆ ਕਿ ਇਸ ਮਹਿਕਮੇ ਨੂੰ ਵੀ ਬੜੀਆਂ ਕੀਤਾ, ਪਰ ਨਹੀਂ ਸੁਣਵਾਈਆਂ ਹੋਈਆਂ। ਪਰ ਅੱਜ ਮਹਿਕਮਾ ਲੱਗਿਆ ਹੋਇਆ, ਅੱਜ ਅਸੀਂ ਮਹਿਕਮੇ ਨੂੰ ਮਾੜਾ ਨਹੀਂ ਕਹਿ ਸਕਦੇ। ਅੱਜ ਮਹਿਕਮਾ ਸਾਡੇ ਨਾਲ ਖੜ੍ਹ ਗਿਆ। ਚਲੋ, ਦੇਰ ਆਏ ਦਰੁਸਤ ਆਏ।
ਜੇ ਸਵੇਰ ਦਾ ਭੁੱਲੇ ਸ਼ਾਮ ਨੂੰ ਵਾਪ- ਵਾਪਸ ਆ ਜਾਣ, ਭੁੱਲੇ ਨਹੀਂ ਕਹਿੰਦੇ। ਚਲੋ ਮਹਿਕਮਾ ਵੀ ਲੱਗਿਆ ਸੀ, ਮਹਿਕਮੇ ਦੀ ਸਿਫਤ ਵੀ ਕਰਨੀ ਅੱਜ ਬਣਦੀ ਆ, ਪਰ ਅੱਜ ਆਪਣਾ ਇਹ ਸਿਆਸੀ ਕੰਮ ਨਹੀਂਗਾ, ਅੱਜ ਆਪਾਂ ਨੂੰ ਪਰਮਾਤਮਾ ਅੱਗੇ ਅਰਦਾਸ ਕਰਨ ਦੀ ਲੋੜ ਆ ਬਸ।
ਜਿਵੇਂ ਕਿ ਪਾਣੀ ਬੰਨ ਦੇ ਨਾਲ ਲੱਗ ਚੁੱਕਿਆ ਤੇ ਦੇਖਿਆ ਜਾ ਰਿਹਾ ਕਾਸਾਬਾਦ ਵੀ ਢਾਹ ਲੱਗ ਚੁੱਕੀ ਆ।
ਦੇਖੋ ਜੀ, ਜਦੋਂ ਔਖਾ ਸਮਾਂ ਆਉਂਦਾ, ਮੈਂ ਤਾਂ ਕਹਿੰਦਾ ਸਾਡੇ ਸਾਹਨੇਵਾਲ ਹਲਕੇ ਨੂੰ ਵੀ ਸ਼ਾਇਦ ਨਜ਼ਰ ਲੱਗੀ, ਇੱਕ ਤਾਂ ਪੰਜਾਬ ਨੂੰ ਲੱਗੀ, ਇੱਕ ਸਾਡੇ ਸਾਹਨੇਵਾਲ ਹਲਕੇ ਨੂੰ ਵੀ ਨਜ਼ਰ ਲੱਗੀ ਹੋਈ ਆ ਕਿ ਸਾਡੇ ਸਾਹਨੇਵਾਲ ਤੋਂ ਪਤਾ ਨਹੀਂ ਕਿਹੜਾ ਕਰੋਪ ਹੋ ਗਿਆ ਜਿਹੜਾ ਪ੍ਰਮਾਤਮਾ ਵੀ ਸਾਡੇ ਤੋਂ ਐਂਟੀ ਹੋ ਗਿਆ ਵਾ। ਅੱਜ ਸਾਡੇ ਹਲਕਾ ਸਾਹਨੇਵਾਲ ਦੇ ਬਹੁਤ ਮਾੜੇ ਹਾਲਾਤ।
ਤੁਸੀਂ ਇਹ ਦਰਿਆ ਤੇ ਕਿੰਨੇ ਦਿਨ- ਦਿਨਾਂ ਤੋਂ ਇਹ ਉਰੇ, ਦਸ ਦਿਨ ਤੋਂ ਉਰੇ, ਤੁਸੀਂ ਕੀ ਕਹਿਣਾ ਚਾਹੋਗੇ ਤੇ?
ਕਹਿਣਾ ਕਿ ਤੁਹਾਡੇ ਸਾਹਮਣੇ ਹੀ ਹੈ ਸਾਰਾ, ਲੱਗੇ ਹੋਏ ਆ ਲਗਾਤਾਰ, ਕੰਟੀਨਿਊ ਲੱਗੇ ਆ, ਪ੍ਰਸ਼ਾਸਨ ਵੀ ਲੱਗਿਆ, ਅਸੀਂ ਵੀ ਲੱਗੇ ਹੋਏ ਆ, ਪਰ ਉਹਦੇ ਅੱਗੇ ਜ਼ੋਰ ਨਹੀਂ ਹੈਗਾ ਕੋਈ। ਲਗਾਤਾਰ ਅਹ, ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ, ਕੋਸ਼ਿਸ਼ ਕਰ ਰਹੇ ਆ, ਉਹਦੇ ਅੱਗੇ ਅਰਜ਼ ਬੇਨਤੀ ਵੀ ਆ, ਬਟ ਐਫਰਟਸ ਵੀ ਹੋ ਰਹੇ ਨੇ। ਇਸ ਤੋਂ ਬਿਨਾ ਇਹ ਲੱਗਦਾ ਅਗਰ ਕੋਈ ਇੱਥੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਤਿੰਨ ਸੌ ਮੀਟਰ ਦੀ ਦੂਰੀ ਤੇ ਬਾਹਰ ਜਿਹੜਾ ਉਹ ਬੰਨ ਵੀ, ਅਹ, ਜਿਹੜਾ ਟੈਂਪਰੇਰੀ ਬੰਨ ਵੀ ਲਗਾਇਆ ਜਾ ਰਿਹਾ ਤਾਂ ਜੋ ਪਿੰਡਾਂ ਨੂੰ ਬਚਾਇਆ ਜਾ ਸਕੇ।
ਜਿਵੇਂ ਕਿ ਪਤਾ ਲੱਗਿਆ ਕਿ ਇੱਥੇ ਪਿੰਡਾਂ 'ਚ ਮਤਲਬ ਕਿ ਪਿੰਡਾਂ ਨੂੰ ਉੱਚੀ ਜ- ਜਗ੍ਹਾ ਤੇ ਪਹੁੰਚਾਉਣ ਦੀ ਬ- ਕੋਸ਼ਿਸ਼ ਕੀਤੀ।
ਹਾਂ, ਦੇਖੋ, ਅਲਰਟ ਤਾਂ ਰਹਿਣਾ ਪਊਗਾ ਨਾ, ਕੁਝ ਵੀ ਹੋ ਸਕਦਾ, ਅਲਰਟ ਤਾਂ ਰਹਿਣਾ ਪਊਗਾ, ਸੋ ਇਸ ਲਈ ਅਲਰਟ ਕਰ ਦਿੱਤਾ ਗਿਆ ਲੋਕਾਂ ਨੂੰ।